ਦੱਸ ਦਈਏ ਕਿ ਕੁੰਭ ਦੇ ਵਿੱਚ ਮੱਚੀ ਭਗਦੜ ਤੋਂ ਬਾਅਦ ਹੁਣ ਇੱਕ ਖਾਸ ਫੈਸਲਾ ਲਿਆ ਗਿਆ ਹੈ। ਫੈਸਲਾ ਕੀ ਹੈ, ਤੁਹਾਨੂੰ ਦੱਸ ਦਿੰਦੇ ਹਾਂ। ਮਹਾਕੁੰਭ ਨੂੰ ਜਾਣ ਵਾਲੀਆਂ ਸਾਰੀਆਂ ਖਾਸ ਸਪੈਸ਼ਲ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਜਹਾਂ ਪਰਿਆਗਰਾਜ 'ਚ ਭਗਦੜ ਤੋਂ ਬਾਅਦ ਮਹਾਕੁੰਭ ਦੀਆਂ ਸਾਰੀਆਂ ਸਪੈਸ਼ਲ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ। ਇਸ ਤੋਂ ਬਾਅਦ ਪ੍ਰਸ਼ਾਸਨ ਕਾਫੀ ਸਰਗਰਮ ਦਿਖਾਈ ਦੇ ਰਿਹਾ ਹੈ। ਸਥਿਤੀ ਨੂੰ ਕਾਫੀ ਹੱਦ ਤੱਕ ਕਾਬੂ ਕਰ ਲਿਆ ਗਿਆ ਹੈ। ਮਹਾਕੁੰਭ ਦੇ ਵਿੱਚ ਪੁੱਜਣ ਵਾਲੀ ਭੀੜ ਨੂੰ ਕੰਟਰੋਲ ਕਰਨ ਦੇ ਲਈ ਰੇਲਵੇ ਨੇ ਇਹ ਵੱਡਾ ਫੈਸਲਾ ਲਿਆ ਕਿ ਜੋ ਵੀ ਟ੍ਰੇਨਾਂ ਮਹਾਕੁੰਭ ਦੇ ਲਈ ਜਾਣਗੀਆਂ, ਉਹਨਾਂ ਨੂੰ ਫਿਲਹਾਲ ਦੇ ਤੌਰ ਤੇ ਰੱਦ ਕਰ ਦਿੱਤਾ ਜਾਵੇ। ਅੱਜ ਜਿਨ੍ਹਾਂ ਟ੍ਰੇਨਾਂ ਨੇ ਪਰਿਆਗਰਾਜ ਆਉਣਾ ਸੀ, ਉਹਨਾਂ ਨੂੰ ਪੰਡਿਤ ਦੀਨ ਦਿਆਲ ਉਪਾਧਿਆਇ ਸਟੇਸ਼ਨ ਤੇ ਰੋਕ ਦਿੱਤਾ ਜਾਂਦਾ ਹੈ। ਜੀ ਹਾਂ, ਇਹਨਾਂ ਵਿਸ਼ੇਸ਼ ਟ੍ਰੇਨਾਂ ਨੂੰ ਅਗਲੇ ਹੁਕਮਾਂ ਤੱਕ ਇੱਥੇ ਰੋਕ ਦਿੱਤਾ ਗਿਆ ਹੈ। ਕੁਝ ਟ੍ਰੇਨਾਂ ਦੇ ਰੂਟ ਵੀ ਬਦਲ ਦਿੱਤੇ ਗਏ ਨੇ। ਦੱਸ ਦਈਏ ਕਿ ਅੱਜ ਸਵੇਰੇ ਮਹਾਕੁੰਭ ਦੇ ਵਿੱਚ ਭਗਦੜ ਮਚ ਜਾਂਦੀ ਹੈ, ਜਿਸ ਤੋਂ ਬਾਅਦ ਇਹ ਜਿਹੜਾ ਕਿ ਫੈਸਲਾ ਲਿਆ ਗਿਆ। ਭਗਦੜ ਦੇ ਵਿੱਚ ਅਫੜਾ ਤਫੜੀ ਤੋਂ ਬਾਅਦ ਚੀਕਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਦਿਲ ਦਹਿਲਾ ਦੇਣ ਵਾਲੀਆਂ ਕਈ ਤਸਵੀਰਾਂ ਵੀ ਪਰਿਆਗਰਾਜ ਤੋਂ ਸਾਹਮਣੇ ਆਈਆਂ ਨੇ ਤੇ ਪ੍ਰਸ਼ਾਸਨ ਨੇ ਬਚਾਅ ਦੇ ਲਈ, ਜੀ ਹਾਂ, ਲੋਕਾਂ ਦੇ ਬਚਾਅ ਦੇ ਲਈ ਫੈਸਲਾ ਲਿਆ ਕਿ ਜੋ ਵੀ ਖਾਸ ਟ੍ਰੇਨਾਂ ਪਰਿਆਗਰਾਜ ਮਹਾਕੁੰਭ ਨੂੰ ਜਾਣਗੀਆਂ, ਉਹਨਾਂ ਨੂੰ ਫਿਲਹਾਲ ਦੇ ਤੌਰ ਤੇ ਰੋਕ ਦਿੱਤਾ ਜਾਵੇ, ਉਹਨਾਂ ਦੇ ਰੋਕ ਲਗਾਈ ਜਾਵੇ। ਇਹ ਫੈਸਲਾ ਕਦੋਂ ਤੱਕ ਲਾਗੂ ਰਹੇਗਾ, ਇਸ ਬਾਰੇ ਅਜੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਪਰਿਆਗਰਾਜ ਦੀ, ਤਾਂ ਉੱਥੇ ਅੱਜ ਸਵੇਰੇ ਭਗਦੜ ਦੇ ਦੌਰਾਨ ਲੋਕ ਖੁਦ ਨੂੰ ਬਚਾਉਂਦੇ ਨਜ਼ਰ ਆਏ। ਕਈ ਸ਼ਰਧਾਲੂ ਜ਼ਮੀਨ ਤੇ ਗਿਰ ਗਏ ਤਾਂ ਕੁਝ ਆਪਣਿਆਂ ਤੋਂ ਵਿਛੜਨ ਦੇ ਡਰ ਦੇ ਨਾਲ ਰੋਂਦੇ ਬਿਲਕਦੇ ਨਜ਼ਰ ਆਏ। ਸਥਿਤੀ ਕਾਫੀ ਜ਼ਿਆਦਾ ਗੰਭੀਰ ਸੀ, ਸੰਭਾਲਣ ਦੀ ਜਿਸ ਨੂੰ ਕੋਸ਼ਿਸ਼ ਕੀਤੀ ਗਈ ਹੈ, ਪਰ ਭੀੜ ਦੇ ਵੱਧਦੇ ਦਬਾਅ ਦੇ ਕਾਰਨ ਪ੍ਰਸ਼ਾਸਨ ਨੇ ਸੁਰੱਖਿਆ ਬਲ ਤੈਨਾਤ ਕੀਤੇ ਹੈ ਤੇ ਇਹਨਾਂ ਸੁਰੱਖਿਆ ਬਲਾਂ ਦੇ ਨਾਲ ਨਾਲ ਉਹਨਾਂ ਉਹਨਾਂ ਟ੍ਰੇਨਾਂ ਨੂੰ ਰੱਦ ਕਰ ਦਿੱਤਾ ਹੈ ਜਿਹੜੀਆਂ ਕਿ ਪਰਿਆਗਰਾਜ ਮਹਾਕੁੰਭ ਦੇ ਵਿੱਚ ਅੱਜ ਪਹੁੰਚ ਰਹੀਆਂ ਸਨ ਜਾਂ ਪਹੁੰਚ ਰਹੀਆਂ ਸਨ।